ਕੰਗਣਾ ਰਣੌਤ ਮਾਮਲੇ ਦੇ ਉੱਤੇ ਵਿਜੇ ਸਾਂਪਲਾ ਦਾ ਵੱਡਾ ਬਿਆਨ ਆਇਆ। ਭਾਜਪਾ ਆਗੂ ਵਿਜੇ ਸਾਂਪਲਾ ਬੋਲੇ ਨੇ, ਵਰਦੀ ਦੀ ਇੱਜ਼ਤ ਰੱਖਣੀ ਚਾਹੀਦੀ ਸੀ ਔਰ ਉਸ ਕੁੜੀ ਨੇ, ਕੁਲਵਿੰਦਰ ਕੌਰ ਨੇ ਜੋ ਕੁਝ ਕੀਤਾ ਕੰਗਣਾ ਰਣੌਤ ਨੂੰ ਥੱਪੜ ਮਾਰ ਕੇ, ਉਹ ਗਲਤ ਕੀਤਾ। ਵਿਜੇ ਸਾਂਪਲਾ ਦਾ ਕਹਿਣਾ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ, ਪੰਜਾਬ ਵਾਸਤੇ ਇਹ ਗਲਤ ਹੈ। ਪਰ ਗੱਲ ਇੱਥੇ ਖੜਦੀ ਹੈ ਕਿ ਜੇ ਕੁਲਵਿੰਦਰ ਕੌਰ ਨੇ ਗਲਤ ਵੀ ਕੀਤਾ, ਹਾਲਾਂਕਿ ਜ਼ਰੂਰ ਇਹ ਮੰਨਿਆ ਜਾ ਸਕਦਾ ਹੈ ਕਿ ਕਿਸੇ ਨੂੰ ਐਵੇਂ ਹਿੱਟ ਕਰਨਾ ਜਾਂ ਵਰਦੀ ਦੇ ਵਿੱਚ ਇੱਕ ਫੌਜੀ ਦੇ ਵੱਲੋਂ ਜਾਂ CISF ਜਵਾਨ ਦੇ ਵੱਲੋਂ ਇਸ ਤਰ੍ਹਾਂ ਕਿਸੇ ਨੂੰ ਮਾਰਨਾ, ਇਹ ਗਲਤ ਹੈ, ਬਿਲਕੁਲ ਗਲਤ ਹੋ ਸਕਦਾ ਹੈ, ਇਹਨੂੰ ਗਲਤ ਮੰਨਿਆ ਜਾ ਸਕਦਾ। ਪਰ ਇਸ ਦੇ ਪਿੱਛੇ ਕਾਰਨ ਕੀ ਨੇ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਕੁਲਵਿੰਦਰ ਕੌਰ ਨੇ ਇਸ ਤਰ੍ਹਾਂ ਕਿਉਂ ਕੀਤਾ, ਇਹ ਸਮਝਣਾ ਬਹੁਤ ਜ਼ਰੂਰੀ ਹੈ। ਉਹ ਗੱਲਾਂ ਬਹੁਤ ਹੋ ਚੁੱਕੀਆਂ ਨੇ, ਉਸ ਬਾਰੇ ਬਹੁਤ ਚਰਚਾ ਕਰ ਲਈ ਗਈ ਹੈ, ਵੱਖ-ਵੱਖ ਬਿਆਨ ਹਰ ਕਿਸੇ ਦੇ ਸਾਹਮਣੇ ਆ ਚੁੱਕੇ ਨੇ, ਪਰ ਇੱਥੇ ਆ ਕੇ ਇੱਕ ਐਗਜ਼ਾਮਪਲ ਦੇਣਾ ਬਹੁਤ ਜ਼ਰੂਰੀ ਹੈ। ਕਨ੍ਹਈਆ ਕੁਮਾਰ ਮਨੋਜ ਤਿਵਾਰੀ ਦੇ ਖਿਲਾਫ ਇਲੈਕਸ਼ਨਸ ਲੜਦਾ ਹੈ ਔਰ ਕਨ੍ਹਈਆ ਕੁਮਾਰ ਨੂੰ ਆਪਣੀ ਕੈਂਪੇਨ ਦੇ ਦੌਰਾਨ ਜਦੋਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਕਨ੍ਹਈਆ ਕੁਮਾਰ ਬੈਠਾ ਹੁੰਦਾ ਤੇ ਬਾਹਰ ਆਉਂਦਾ, ਉਸ ਤੋਂ ਬਾਅਦ ਕੈਂਪੇਨ ਸ਼ੁਰੂ ਕਰਦਾ, ਉਹਦੇ ਆ ਕੇ ਥੱਪੜ ਮਾਰ ਦਿੱਤਾ ਜਾਂਦਾ, ਉਹਦੇ ਮੂੰਹ ਤੇ ਸਿਆਹੀ ਸੁੱਟ ਦਿੱਤੀ ਜਾਂਦੀ ਹੈ। ਉਹਨੂੰ ਹਾਰ ਪਹਿਨਾਉਣ ਆਇਆ ਇੱਕ ਮੁੰਡਾ ਉਹਦੇ ਥੱਪੜ ਮਾਰ ਦਿੰਦਾ ਔਰ ਉੱਥੋਂ ਭੱਜ ਜਾਂਦਾ। ਉਦੋਂ ਬੀਜੇਪੀ ਦੇ ਸੋ ਕਾਲਡ ਸਮਰਥਕ ਵੰਸ ਮੋਰ ਦੇ ਨਾਅਰੇ ਲਾਉਂਦੇ ਨੇ, ਉਦੋਂ ਉਸ ਨੂੰ ਜਾਇਜ਼ ਠਹਿਰਾ ਦਿੱਤਾ ਜਾਂਦਾ। ਮਤਲਬ ਕਿ ਇੱਕ ਹੁਕਮਰਾਨ ਧਿਰ ਜਿਹੜੀ ਹੈ, ਇੱਕ ਬਹੁ ਮਾਤਰਾ ਦੇ ਵਿੱਚ ਜਿਹੜੀ ਧਿਰ ਹੈਗੀ ਹੈ, ਉਹ ਧਿਰ ਕੁਝ ਵੀ ਜਾਇਜ਼ ਤੇ ਨਾਜਾਇਜ਼ ਠਹਿਰਾ ਸਕਦੀ ਹੈ, ਜਦਕਿ ਇੱਕ ਘੱਟ ਗਿਣਤੀ 'ਚ ਰਹਿਣ ਵਾਲੀ ਜਿਹੜੀ ਕੌਮ ਹੈ ਜਾਂ ਫਿਰ ਜਿਹੜੀ ਵਿਚਾਰਧਾਰਾ ਹੈ, ਉਹ ਆਪ ਮੁਹਾਰੇ ਕਿਸੇ ਚੀਜ਼ ਨੂੰ ਜਾਇਜ਼ ਜਾਂ ਨਾਜਾਇਜ਼ ਨਹੀਂ ਠਹਿਰਾ ਸਕਦੀ। ਕਨ੍ਹਈਆ ਕੁਮਾਰ ਨੂੰ ਥੱਪੜ ਕਿਉਂ ਮਾਰਿਆ ਗਿਆ, ਉਸ ਉੱਤੇ ਕੀ ਐਕਸ਼ਨ ਕੀਤਾ ਗਿਆ? ਹਾਲਾਂਕਿ ਜਿਸ ਨੇ ਥੱਪੜ ਮਾਰਿਆ ਉਸ ਤੋਂ ਬਾਅਦ ਉਸ ਨੂੰ ਬਰੀ ਵੀ ਕਰ ਦਿੱਤਾ ਗਿਆ, ਪੁਲਿਸ ਨੇ ਕਸਟਡੀ 'ਚ ਰੱਖਿਆ, ਉਹਨੂੰ ਜੇਲ੍ਹ ਨਹੀਂ ਕੀਤੀ ਗਈ, ਕਸਟਡੀ ਦੇ ਵਿੱਚ ਰੱਖਿਆ, ਕਸਟਡੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਉਸ ਦੇ ਖਿਲਾਫ ਕੋਈ ਐਕਸ਼ਨ ਨਹੀਂ ਹੋਇਆ ਔਰ ਬਾਹਰ ਆ ਕੇ ਉਹ ਬੰਦਾ ਬਿਆਨ ਦਿੰਦਾ ਹੈ ਕਿ ਇਸੇ ਤਰ੍ਹਾਂ ਅੱਗੇ ਵੀ ਕੀਤਾ ਜਾਵੇਗਾ। ਇੱਥੇ ਹੈਰਾਨੀ ਦੀ ਗੱਲ ਹੈ ਕਿ ਵੰਸ ਮੋਰ ਦੇ ਨਾਅਰੇ ਉਦੋਂ ਲਾਏ ਗਏ ਨੇ, ਪਰ ਇੱਥੇ ਆ ਕੇ ਕੁਲਵਿੰਦਰ ਕੌਰ ਇੱਕ ਵੱਖਰੇ ਵਿਚਾਰਧਾਰਾ ਦੀ ਮਾਲਕਨ ਹੋ ਗਈ। ਇੱਥੇ ਹੁਣ ਵਿਜੇ ਸਾਂਪਲਾ ਕਹਿੰਦੇ ਨੇ ਕਿ ਜੇ ਇਹੀ ਕੁਝ ਕਰਨਾ ਸੀ ਤੇ ਫੌਜ ਛੱਡ ਦੇਣੀ ਚਾਹੀਦੀ ਸੀਗੀ, ਫੌਜ ਛੱਡ ਕੇ ਤੇ ਉਸ ਤੋਂ ਬਾਅਦ ਹੋਰ ਬਹੁਤ ਕੁਝ ਹੈਗਾ ਕਰਨ ਨੂੰ, ਉਹ ਕਰ ਲੈਣਾ ਚਾਹੀਦਾ ਸੀ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਕੰਗਣਾ ਰਣੌਤ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਅਜੇ ਵੀ ਸਰਕੂਲੇਟ ਹੁੰਦੀਆਂ ਨੇ। ਕੰਗਣਾ ਰਣੌਤ ਕਿਸ ਤਰ੍ਹਾਂ ਦੀ ਵਿਚਾਰਧਾਰਾ ਦੀ ਮਾਲਕਨ ਹੈ, ਇਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਸਰਕੂਲੇਟ ਹੁੰਦੀਆਂ ਨੇ। ਜੇ ਇਸ ਦੇ ਨਿੱਜੀ ਵਿਚਾਰ ਵੀ ਘੋਖੇ ਜਾਣ, ਹਾਲਾਂਕਿ ਕਿਸੇ ਦੇ ਉੱਤੇ ਪਰਸਨਲ ਅਟੈਕ ਨਹੀਂ ਕਰਨਾ ਚਾਹੀਦਾ, ਕਿਸੇ ਦੀ ਕਰੈਕਟਰ ਅਸੈਸੀਨੇਸ਼ਨ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਕਿਸੇ ਤੀਵੀਂ ਦੀ, ਕਿਸੇ ਔਰਤ ਦੀ, ਪਰ ਤਾਂ ਵੀ ਹੁਣ ਐਮਪੀ ਬਣ ਚੁੱਕੇ ਨੇ, ਮੰਡੀ ਤੋਂ ਜਿੱਤੇ ਨੇ ਔਰ ਹਾਲ ਹੀ ਦੇ ਵਿੱਚ ਇੱਕ ਇਨਸੀਡੈਂਟ ਹੋਇਆ, ਇੱਥੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਬੇਹੱਦ ਲਾਜ਼ਮੀ ਹੈ। ਖੈਰ, ਕੰਗਣਾ ਰਣੌਤ ਉਹ ਲੀਡਰ ਨੇ ਜਿਨ੍ਹਾਂ ਨੇ ਆਪ ਇਹ ਇੱਕ ਇੰਟਰਵਿਊ ਦਿੱਤੀ ਹੋਈ ਹੈ ਕਿ ਜਦੋਂ ਇਹ ਬਾਗੀ ਹੋ ਕੇ ਆਪਣੇ ਘਰੋਂ ਨਿਕਲੇ ਸੀਗੇ ਫਿਲਮ ਇੰਡਸਟਰੀ ਦੇ ਵਿੱਚ ਆਉਣ ਵਾਸਤੇ, ਇਹ ਕਹਿੰਦੇ ਨੇ ਕਿ ਜੇ ਉਸ ਵੇਲੇ ਮੈਨੂੰ ਮੇਰੇ ਪਿਓ ਨੇ ਵੀ ਰੋਕਿਆ ਹੁੰਦਾ ਤਾਂ ਮੈਂ ਉਹਦੇ ਚਪੇੜ ਧਰ ਦੇਣੀ ਸੀ। ਇਹ ਇਸ ਤਰ੍ਹਾਂ ਦੀ ਵਿਚਾਰਧਾਰਾ ਦੇ ਮਾਲਕ ਨੇ। ਸਾਫ਼ ਤੌਰ ਦੇ ਉੱਤੇ ਇਹ ਵੀਡੀਓ ਜਿਹੜੀ ਹੈ, ਅਜੇ ਵੀ ਇੰਟਰਵਿਊ ਇਹ ਸੋਸ਼ਲ ਮੀਡੀਆ ਦੇ ਉੱਤੇ ਪਈ ਹੋਵੇਗੀ ਔਰ ਉਸ ਨੂੰ ਸੁਣਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਦੀ ਵਿਚਾਰਧਾਰਾ ਕੰਗਣਾ ਰਣੌਤ ਰੱਖਦੇ ਨੇ ਔਰ ਕੀ ਇਸ ਤਰ੍ਹਾਂ ਦੀ ਵਿਚਾਰਧਾਰਾ ਵਾਲੀ ਲੀਡਰ ਜਿਹੜੀ ਹੈ ਉਹ ਲੋਕਾਂ 'ਚ ਵਿਚਰ ਸਕਦੀ ਹੈ, ਉਹ ਲੋਕਾਂ ਦਾ ਸਹੀ ਗਲਤ ਸਮਝ ਸਕਦੀ ਹੈ? ਕੰਗਣਾ ਰਣੌਤ ਨੂੰ ਚਪੇੜ ਪਈ, ਗਲਤ ਸੀ, ਗਲਤ ਸਮਝਿਆ ਜਾ ਸਕਦਾ ਹੈ, ਪਰ ਉਸ ਦੇ ਪਿਛਲਾ ਕਾਰਨ ਸਮਝਣਾ ਬਹੁਤ ਜ਼ਰੂਰੀ ਹੈ। ਵਿਜੇ ਸਾਂਪਲਾ ਨੇ ਦਾਅਵਾ ਕਰ ਦਿੱਤਾ ਕਿ ਪੰਜਾਬ ਵਾਸਤੇ ਗਲਤ ਹੋਵੇਗਾ, ਪਰ ਕੀ ਪੰਜਾਬ ਆਪਣੇ ਵਾਸਤੇ ਖੜ ਨਹੀਂ ਸਕਦਾ? ਉਹ ਕਿਸਾਨਾਂ ਦੀ ਧੀ ਸੀ, ਜ਼ਰੂਰ ਯੂਨੀਫਾਰਮ ਦੇ ਵਿੱਚ ਸੀ, ਉਸ ਨੂੰ ਡਿਸਪਲਿਨ ਰੱਖਣਾ ਚਾਹੀਦਾ ਸੀਗਾ, ਪਰ ਜੇ ਕੁਝ ਕੀਤਾ ਵੀ ਗਿਆ ਤੇ ਆਊਟ ਆਫ ਇਮੋਸ਼ਨਸ ਕੀਤਾ ਗਿਆ। ਹਾਲਾਂਕਿ ਉਹ ਇੱਕ ਕਾਂਸਟੇਬਲ ਰੈਂਕ ਦੀ ਜਿਹੜੀ ਅਫਸਰ ਸੀਗੀ, ਰਿਪੀਟ ਹੈ, ਕਾਂਸਟੇਬਲ ਰੈਂਕ ਦੀ ਜਿਹੜੀ ਉਹ ਫੌਜੀ ਸੀਗੀ, ਜਵਾਨ ਸੀ, ਜਿਸ ਵਾਸਤੇ ਉਹਦੇ ਉੱਤੇ ਇੰਨਾ ਪ੍ਰੈਸ਼ਰ ਨਹੀਂ ਲਿਆਉਣਾ ਚਾਹੀਦਾ। ਪਰ ਆਖਿਰਕਾਰ ਵਿਜੇ ਸਾਂਪਲਾ ਬੋਲੇ ਨੇ, ਭਾਜਪਾ ਦੇ ਉੱਘੇ ਲੀਡਰ ਨੇ, ਕੀ ਕੁਝ ਬੋਲੇ ਨੇ ਹੋਰ ਉਹ ਵੀ ਤੁਹਾਨੂੰ ਸੁਣਾ ਦਿੰਦੇ।
कि ये तो उसने माना कि उसने थप्पड़ मारा है, क्योंकि मैंने उसकी वीडियो भी देखी है कि मेरी माँ बैठी थी, ये थी, मगर वो अपनी ड्यूटी पे थी, उसने यूनिफॉर्म पहनी हुई है, यूनिफॉर्म रक्षा करने के लिए पहनी हुई है, उनको किसी को टॉर्चर करने के लिए या किसी से मैन हैंडलिंग करने के लिए यूनिफॉर्म नहीं पहनते। और जब उन्होंने ये कहा कि मेरे को तब से गुस्सा है, तो फिर उनको यूनिफॉर्म उतार के दूसरे काम में लगना चाहिए था। अगर यूनिफॉर्म पहनिए तो यूनिफॉर्म का सम्मान करना चाहिए। और ये जो लोग उनको ऐसे समर्थन कर रहे हैं वो पंजाब का फ़ायदा नहीं, पंजाब का नुकसान कर रहे हैं। और ये इससे विश्वास जो है वो लोगों के बीच में कमज़ोर पड़ेगा। आज कोई भी इंडस्ट्रियलिस्ट यहाँ पैसा इन्वेस्ट करने क्यों नहीं बैठा? क्योंकि उनके ऊपर विश्वास नहीं बन पड़ रहा पंजाब के ऊपर। तो अभी पंजाब ने पहले आतंकवाद का संताप भोगा, फिर ये जो अपने आंदोलन का संताप भोग लिया, और आगे जब हम सुरक्षा कर्मचारी भी इसी लाइन पे चले पड़ेंगे तो ये अविश्वास जो है पंजाब के लिए।
Subscribe to One India channel and never miss an update.